ਲਓ ਜੀ, ਅੱਜ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਫੌਜੀ ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਜਿਹੜੇ ਮੁਲਜ਼ਮ ਪੁਲਿਸ ਅਫਸਰ ਨੇ, ਉਹਨਾਂ ਨੂੰ ਵੱਡਾ ਝਟਕਾ ਦਿੱਤਾ ਹੈ ਤੇ ਨਾਲੇ ਕਰਾਰੀ ਝਾੜ ਝੰਬ ਕੀਤੀ ਹੈ ਤੇ ਨਾਲੇ ਉਥੋਂ ਇੱਕ ਤਰ੍ਹਾਂ ਨਾਲ ਦਵਲ ਦਿੱਤਾ। ਮਾਮਲਾ ਕੀ ਹੈ? ਪਿਛਲੇ ਦਿਨੀ ਜਿਹੜੀ ਉੱਚ ਅਦਾਲਤ ਹਾਈ ਕੋਰਟ ਹੈ, ਉਸ ਨੇ ਕਰਨਲ ਬਾਠ ਕੁੱਟਮਾਰ ਮਾਮਲੇ ਦੀ ਜਿਹੜੀ ਜਾਂਚ ਪੜਤਾਲ ਹੈ, ਉਹ ਪੁਲਿਸ ਤੋਂ ਲੈ ਕੇ ਤੇ ਸੀਬੀਆਈ ਦੇ ਹਵਾਲੇ ਕਰ ਦਿੱਤੀ ਸੀ ਤੇ ਜਿਹੜੇ ਮੁਲਜ਼ਮ ਪੁਲਿਸ ਵਾਲੇ ਅਫਸਰ ਨੇ ਉਹਦੇ ਵਿੱਚ, ਉਹਨਾਂ ਚੋਂ ਦੋ ਜਣੇ ਸੁਪਰੀਮ ਕੋਰਟ ਚਲੇ ਗਏ ਸੀ ਤੇ ਮੰਗ ਕੀਤੀ ਸੀ ਵੀ ਇਹ ਜਿਹੜੀ ਸੀਬੀਆਈ ਨੂੰ ਜਾਂਚ ਪੜਤਾਲ ਦਿੱਤੀ ਗਈ ਹੈ, ਇਹ ਸੀਬੀਆਈ ਨੂੰ ਨਾ ਦਿੱਤੀ ਜਾਵੇ ਤੇ ਹਾਈ ਕੋਰਟ ਦੇ ਫੈਸਲੇ ਨੂੰ ਰੱਦ ਕੀਤਾ ਜਾਵੇ ਤੇ ਇਹ ਜਿਹੜੀ ਜਾਂਚ ਪੜਤਾਲ ਹੈ, ਇਹ ਪੁਲਿਸ ਤੋਂ ਹੀ ਕਰਾਈ ਜਾਵੇ। ਪਰ ਸੁਪਰੀਮ ਕੋਰਟ ਨੇ ਅੱਜ ਉਹਨਾਂ ਨੂੰ ਕਰਾਰਾ ਤੇ ਵੱਡਾ ਝਟਕਾ ਦਿੱਤਾ ਤੇ ਨਾਲੇ ਸੁਪਰੀਮ ਕੋਰਟ ਨੇ ਟਿੱਪਣੀਆਂ ਕੀਤੀਆਂ, ਝਾੜ ਝੰਬ ਕੀਤੀ। ਔਰ ਇਹ ਮੈਂ ਨਹੀਂ ਕਹਿੰਦਾ, ਇਹ ਜਿਹੜੀ ਕਰਨਲ ਬਾਠ ਦੀ ਪਤਨੀ ਆ, ਉਹ ਕਹਿੰਦੀ ਆ ਕਿ ਮੈਂ ਵੀ ਸੁਪਰੀਮ ਕੋਰਟ ਦੇ ਵਿੱਚ ਉਸ ਟਾਈਮ ਹਾਜ਼ਰ ਸੀ, ਉੱਥੇ ਬੈਠੀ ਸੀ ਔਰ ਉਹਨੇ ਕਈ ਚੈਨਲਾਂ ਦੇ ਉੱਪਰ ਉਹ ਸਾਰੀ ਗੱਲ ਦੱਸੀ ਹੈ ਜੋ ਸੁਪਰੀਮ ਕੋਰਟ ਸਭ ਤੋਂ ਵੱਡੀ ਅਦਾਲਤ ਦੇ ਵਿੱਚ ਹੋਈ। ਹੋਇਆ ਕੀ? ਅਦਾਲਤ ਨੇ ਕਿਹਾ ਕਿ ਦੇਖੋ, ਤੁਸੀਂ ਮੁਲਜ਼ਮ ਹੋ, ਤੁਹਾਡੇ ਤੇ ਦੋਸ਼ ਹੈ ਤੇ ਹੁਣ ਤੁਸੀਂ ਦੱਸੋਗੇ ਵੀ ਜਾਂਚ ਕਿਹਦੇ ਤੋਂ ਕਰਾਈ ਜਾਵੇ ਤੇ ਕਿਹਦੇ ਤੋਂ ਨਾ। ਸਭ ਤੋਂ ਵੱਡਾ ਸਵਾਲ ਵੀ ਹੈ ਇੱਕ ਵੀ ਜੇ ਉਹ ਸੱਚੇ ਨੇ ਪੁਲਿਸ ਅਫਸਰ, ਜੇ ਉਹ ਸਹੀ ਨੇ ਤੇ ਉਹਨਾਂ ਨੂੰ ਸੀਬੀਆਈ ਦੀ ਜਾਂਚ ਤੋਂ ਡਰ ਕਿਉਂ ਲੱਗ ਰਿਹਾ ਹੈ? ਉਹਨਾਂ ਵੱਲੋਂ ਸੀਬੀਆਈ ਤੋਂ ਕਰਾਉਣ, ਕਿਸੇ ਤੋਂ ਜਾਂਚ ਕਰਾਉਣ। ਕਹਿੰਦੇ ਆ, ਜੇ ਪੱਲੇ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ। ਹੁਣ ਅਸਲ ਦੇ ਵਿੱਚ ਉਹ ਡਰੇ ਕਿਉਂ ਪਏ ਨੇ? ਉਹਨਾਂ ਨੂੰ ਸੀਬੀਆਈ ਦੀ ਜਾਂਚ ਤੋਂ ਪ੍ਰੋਬਲਮ ਕੀ ਹੈ? ਉਹ ਸੁਪਰੀਮ ਕੋਰਟ ਕਿਉਂ ਗਏ ਵੀ ਸੀਬੀਆਈ ਤੋਂ ਜਾਂਚ ਨਾ ਕਰਾਈ ਜਾਵੇ? ਸੀਬੀਆਈ ਨੇ ਇਹਦੇ ਤੇ ਸਵਾਲ ਖੜੇ ਕੀਤੇ। ਸੀਬੀਆਈ ਨੇ ਜਿਹੜੀ ਸੁਪਰੀਮ ਕੋਰਟ ਆ, ਉਹਨੇ ਇਹਦੇ ਤੇ ਸਵਾਲ ਖੜੇ ਕੀਤੇ। ਜਿਹੜੀ ਕਰਨਲ ਬਾਠ ਦੀ ਪਤਨੀ, ਉਹਨੇ ਦੱਸਿਆ ਕਿ ਜਦੋਂ ਜੱਜ ਸਾਹਿਬ ਆਏ ਤਾਂ ਉਹ ਸਾਰਾ ਕੇਸ ਚੰਗੀ ਤਰ੍ਹਾਂ ਤਿਆਰੀ ਕਰਕੇ ਪੜ੍ਹ ਕੇ ਆਏ ਸੀ। ਆਉਂਦਿਆਂ ਹੀ ਉਹ ਕਹਿੰਦੀ ਬੋਲਣ ਲੱਗ ਗਏ। ਉਹਨਾਂ ਨੇ ਕਿਹਾ, ਜੱਜ ਸਾਹਿਬ ਕਹਿੰਦੇ ਵੀ ਦੇਖੋ, ਤੁਸੀਂ ਸੁਪਰੀਮ ਕੋਰਟ ਕਿਉਂ ਆਏ? ਤੁਹਾਨੂੰ ਹੇਠਲੀ ਅਦਾਲਤ ਦੇ ਫੈਸਲੇ ਤੋਂ ਕੀ ਪ੍ਰੋਬਲਮ ਹੈ? ਤੇ ਉਹਨਾਂ ਦੀ ਪਟੀਸ਼ਨ, ਉਹਨਾਂ ਦਾ ਕੇਸ ਜਿਹੜਾ ਪਾਇਆ ਸੀ ਵੀ ਸੀਬੀਆਈ ਤੋਂ ਜਾਂਚ ਨਾ ਕਰਾਓ, ਉਹ ਰੱਦ ਕਰਤਾ। ਨਾਲ ਹੀ ਪੁਲਿਸ ਦੀ ਝਾੜ ਝੰਬ ਕੀਤੀ। ਪੁਲਿਸ ਨੂੰ ਕਿਹਾ, ਇੰਨੇ ਮਹੀਨੇ ਹੋ ਗਏ ਨੇ, ਤੁਸੀਂ ਹੁਣ ਤੱਕ ਦੋਸ਼ੀਆਂ ਨੂੰ ਫੜ ਕਿਉਂ ਨਹੀਂ ਸਕੇ ਜਿਨ੍ਹਾਂ ਤੇ ਦੋਸ਼ ਲੱਗੇ ਨੇ?
ਪਿਛਲੇ ਦਿਨੀਂ ਕੀ ਹੋਇਆ, ਪੰਜਾਬ ਪੁਲਿਸ ਵਿਭਾਗ ਨੇ ਵੀ ਇਹਨਾਂ ਪੁਲਿਸ ਅਫਸਰਾਂ ਤੇ ਕਾਰਵਾਈ ਕੀਤੀ ਹੈ। ਤੇ ਕਾਰਵਾਈ ਕੀ ਕੀਤੀ ਹੈ, ਇਹ ਵੀ ਗੱਲ ਸੁਣਨ ਵਾਲੀ ਹੈ, ਤੇ ਕਦੋਂ ਕੀਤੀ ਹੈ, ਇਹ ਵੀ ਸੁਣਨ ਵਾਲੀ ਹੈ। ਕਰਨਲ ਬਾਠ ਦੀ ਪਤਨੀ ਕਹਿੰਦੀ ਵੀ ਦੇਖੋ, ਪਹਿਲਾਂ ਜਦੋਂ ਕਰਨਲ ਬਾਠ ਤੇ ਉਹਦੇ ਪੁੱਤਰ ਅੰਗਦ ਨੂੰ ਪੁਲਿਸ ਅਫਸਰਾਂ ਨੇ ਉੱਥੇ ਕੁੱਟਿਆ, ਉਸ ਤੋਂ ਬਾਅਦ ਪਹਿਲਾਂ ਤੁਹਾਨੂੰ ਪਤਾ ਹੈ ਕੇਸ ਨਹੀਂ ਸੀ ਰਜਿਸਟਰ ਕਰਦੇ, ਕੇਸ ਰਜਿਸਟਰ ਕੀਤਾ, ਫਿਰ ਢਾਬੇ ਵਾਲੇ ਦੇ ਬਿਆਨਾਂ ਤੇ ਕਰ ਲਿਆ ਤਾਂ ਕਿ ਉਹ ਕੱਲ੍ਹ ਨੂੰ ਉਹਨੂੰ ਬਿਆਨਾਂ ਤੋਂ ਮੁਕਰਾਇਆ ਜਾਵੇ। ਰੌਲਾ ਪਿਆ, ਮੀਡੀਆ 'ਚ ਆਇਆ, ਫਿਰ ਜਦੋਂ ਕੋਰਟਾਂ ਤੱਕ ਗੱਲ ਪਹੁੰਚੀ, ਫਿਰ ਪੁਲਿਸ ਨੇ ਬਾਏ ਨੇਮ ਪਰਚਾ ਦਰਜ ਕੀਤਾ। ਜਦੋਂ ਉਹਨਾਂ ਦੇ ਨਾਵਾਂ ਤੇ ਪਰਚਾ ਦਰਜ ਕੀਤਾ ਪੁਲਿਸ ਅਫਸਰਾਂ ਦੇ, ਫਿਰ ਪੁਲਿਸ ਨਾਂ ਨਹੀਂ ਸੀ ਦੱਸਦੀ ਵੀ ਕਿਹਨਾਂ ਦੇ ਨਾਵਾਂ ਤੇ ਕੀਤਾ ਹੈ। ਫਿਰ ਨਾਂ ਕਿੰਨਾ ਟਾਈਮ ਲਾ ਕੇ ਬਾਹਰ ਆਏ। ਫਿਰ ਉਸ ਤੋਂ ਬਾਅਦ ਪੁਲਿਸ ਨੇ ਆਪੇ ਹੀ ਉੱਥੋਂ ਦੇ ਪੁਲਿਸ ਨੂੰ, ਲੋਕਲ ਪੁਲਿਸ ਨੂੰ ਇਹਦੀ ਜਾਂਚ ਪੜਤਾਲ ਦੇ ਦਿੱਤੀ। ਫਿਰ ਹਾਈ ਕੋਰਟ ਨੇ ਵਿੱਚ ਪੈ ਕੇ ਤੇ ਜਾਂਚ ਪੜਤਾਲ ਉਹਦੇ ਤੋਂ ਲੈ ਕੇ ਤੇ ਚੰਡੀਗੜ੍ਹ ਪੁਲਿਸ ਨੂੰ ਦਿੱਤੀ। ਤੇ ਫਿਰ ਚੰਡੀਗੜ੍ਹ ਪੁਲਿਸ ਨੇ ਵੀ ਚੰਦ ਚਾੜ੍ਹੇ। ਹਾਈ ਕੋਰਟ ਨੇ ਖੁਦ ਨਾਰਾਜ਼ਗੀ ਪ੍ਰਗਟ ਕੀਤੀ। ਚੰਡੀਗੜ੍ਹ ਪੁਲਿਸ ਜਿਨ੍ਹਾਂ ਨੂੰ ਜਾਂਚ ਦਿੱਤੀ ਸੀ, ਉਹਨਾਂ ਅਫਸਰਾਂ ਨੇ ਜਿਹੜੀ ਸਭ ਤੋਂ ਵੱਡੀ ਧਾਰਾ ਲਾਈ ਗਈ ਸੀ ਕੇਸ 'ਚ, ਉਹ ਹੀ ਰੱਦ ਕਰਤੀ ਤੇ ਫੜਿਆ ਇੱਕ ਵੀ ਨਹੀਂ ਪੁਲਿਸ ਅਫਸਰ। ਫਿਰ ਹਾਈ ਕੋਰਟ ਨੇ ਇਹਨਾਂ ਗੱਲਾਂ ਤੋਂ ਨਾਰਾਜ਼ ਹੋ ਕੇ ਜਾਂਚ ਸੀਬੀਆਈ ਨੂੰ ਸੌਂਪੀ ਸੀ। ਕਰਨਲ ਬਾਠ ਦੀ ਪਤਨੀ ਕਹਿੰਦੀ ਹੈ ਵੀ ਜੇ ਪੁਲਿਸ ਦਾ ਵੱਸ ਹੁੰਦਾ, ਪੁਲਿਸ ਨੇ ਸਾਨੂੰ ਕੁੱਟ ਵੀ ਲਿਆ ਸੀ, ਮਾਰ ਵੀ ਲਿਆ ਸੀ, ਉਲਟਾ ਕੇਸ ਵੀ ਸਾਡੇ ਤੇ ਪਾ ਦੇਣਾ ਸੀ। ਇਹ ਕਰਨਲ ਬਾਠ ਦੀ ਪਤਨੀ ਕਹਿੰਦੀ। ਹੁਣ ਇਹਦੇ ਬਾਰੇ ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ ਕਿ ਸੀਬੀਆਈ ਦੀ ਜਾਂਚ ਤੋਂ ਬਾਅਦ ਪੁਲਿਸ ਅਫਸਰਾਂ ਨੂੰ ਸਜ਼ਾ ਹੋਵੇਗੀ ਜਾਂ ਕਰਨਲ ਬਾਠ ਇਸ ਮਾਮਲੇ 'ਚ ਗਲਤ ਸਿੱਧ ਹੋਏਗਾ? ਤੁਹਾਨੂੰ ਕੀ ਲੱਗਦਾ? ਵੈਸੇ ਭਾਵੇਂ ਸੀਬੀਆਈ ਦੀ ਜਾਂਚ ਤੇ ਵੀ ਕਈ ਥਾਵਾਂ ਤੇ ਸਵਾਲ ਉੱਠੇ ਨੇ, ਪਰ ਕੁੱਲ ਮਿਲਾ ਕੇ ਸੀਬੀਆਈ ਦੀ ਜਾਂਚ ਕਾਫੀ ਕੇਸਾਂ ਦੇ ਵਿੱਚ ਕਾਫੀ ਸੱਚ ਕੱਢ ਲਿਆਉਂਦੀ ਹੈ, ਕਿਉਂਕਿ ਸੀਬੀਆਈ ਜਿਹੜੀ ਹੈ ਉਹਨੂੰ ਇਸ ਤਰ੍ਹਾਂ ਦੀ ਸਿਖਲਾਈ ਤੇ ਟ੍ਰੇਨਿੰਗ ਹੈ, ਆਟਿਓਂ ਵਾਲ ਕੱਢਣਾ ਤਾਂ ਸੀਬੀਆਈ ਜਾਣਦੀ ਹੈ, ਜੇ ਉਹ ਇਮਾਨਦਾਰੀ ਨਾਲ ਜਾਂਚ ਪੜਤਾਲ ਕਰਦੇ ਤਾਂ। ਕੇਂਦਰੀ ਏਜੰਸੀ ਹੈ, ਸੂਬਾ ਸਰਕਾਰ ਉੱਥੇ ਕੁਛ ਨਹੀਂ ਬਹੁਤਾ ਕਰ ਸਕਦੀ ਜੇ ਉਹਦਾ ਕੇਂਦਰ ਦੀ ਸਰਕਾਰ ਨਾਲ ਕੋਈ ਸੈਟਿੰਗ ਨਾ ਹੋਵੇ। ਸੋ ਜਾਂਚ ਸੀਬੀਆਈ ਦੇ ਕੋਲੇ ਹੈ, ਸੀਬੀਆਈ ਦੀ ਜਾਂਚ ਨਿਰਪੱਖ ਮੰਨੀ ਜਾਂਦੀ ਹੈ। ਹੁਣ ਉਹ ਪੁਲਿਸ ਅਫਸਰ ਡਰੇ ਕਿਉਂ? ਦੇਖੋ, ਜਿਸ ਦਿਨ ਕਰਨਲ ਬਾਠ ਦੀ ਕੁੱਟਮਾਰ ਹੋਈ ਹੈ, ਉਸ ਤੋਂ ਇੱਕ ਦਿਨ ਪਹਿਲਾਂ ਉਹੀ ਪੁਲਿਸ ਅਫਸਰ ਜਿਨ੍ਹਾਂ ਦੇ ਉੱਪਰ ਕਰਨਲ ਬਾਠ ਤੇ ਉਹਦੇ ਪੁੱਤਰ ਦੀ ਕੁੱਟਮਾਰ ਦਾ ਦੋਸ਼ ਹੈ, ਉਹਨਾਂ ਨੇ ਹੀ ਇੱਕ ਪੁਲਿਸ ਐਨਕਾਊਂਟਰ ਕੀਤਾ ਸੀ, ਪੁਲਿਸ ਮੁਕਾਬਲਾ ਕੀਤਾ ਸੀ। ਤੇ ਪੁਲਿਸ ਮੁਕਾਬਲੇ ਦੇ ਵਿੱਚ ਇੱਕ ਮੁੰਡਾ ਜਸਪ੍ਰੀਤ ਸਿੰਘ, ਉਹ ਮਾਰਿਆ ਗਿਆ ਸੀ। ਉਸ ਤੋਂ ਬਾਅਦ ਉਹਨਾਂ ਪੁਲਿਸ ਅਫਸਰਾਂ ਤੇ ਵੱਡੇ ਸਵਾਲ ਉੱਠੇ। ਪਰਿਵਾਰ ਉਹ ਜਿਹੜਾ ਮੁੰਡੇ ਦਾ, ਮਾਰੇ ਗਏ ਮੁੰਡੇ ਦਾ, ਉਹਨਾਂ ਵੀ ਉਠਾਏ, ਹੋਰਨਾਂ ਵੀ ਕਈਆਂ ਨੇ, ਵੀ ਮੁੰਡਾ ਪਹਿਲਾਂ ਫੜਿਆ ਗਿਆ ਸੀ, ਬਾਅਦ ਚ ਮਾਰਿਆ ਗਿਆ, ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ। ਹੁਣ ਉਹ ਜਿਹੜੇ ਪੁਲਿਸ ਅਫਸਰ ਨੇ ਉਹ ਕਸੂਤੇ ਫਸੇ ਨੇ। ਉਹਨਾਂ ਨੂੰ ਇੰਜ ਲੱਗਦਾ ਹੋ ਸਕਦਾ ਵੀ ਜੇ ਸੀਬੀਆਈ ਨੇ ਜਾਂਚ ਕੀਤੀ ਤਾਂ ਗੱਲ ਇੱਕ ਦਿਨ ਪਹਿਲਾਂ ਕੀਤੇ ਐਨਕਾਊਂਟਰ ਵੱਲ ਵੀ ਮੁੜ ਸਕਦੀ ਹੈ, ਤੇ ਜੇ ਉਧਰ ਮੁੜ ਗਈ ਤੇ ਫਿਰ ਬਣੇਗਾ ਕੀ? ਜੇ ਇਹ ਸਾਬਤ ਹੋ ਗਿਆ ਵੀ ਮੁਕਾਬਲਾ ਝੂਠਾ ਕੀਤਾ ਸੀ, ਤੇ ਜਿਵੇਂ ਅੱਜ ਹੀ ਮੋਹਾਲੀ ਦੀ ਅਦਾਲਤ ਨੇ ਪੰਜਾਬ ਪੁਲਿਸ ਦੇ ਇੱਕ ਐਸਐਸਪੀ ਨੂੰ, ਇੱਕ ਡੀਐਸਪੀ ਨੂੰ ਤੇ ਤਿੰਨ ਇੰਸਪੈਕਟਰਾਂ ਨੂੰ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਮਾਮਲਾ ਕੀ ਸੀ? ਝੂਠਾ ਪੁਲਿਸ ਐਨਕਾਊਂਟਰ। ਐਵੇਂ ਹੀ ਇਹਨਾਂ ਪੁਲਿਸ ਜਿਹੜੇ ਅਫਸਰ ਨੇ, ਇੰਸਪੈਕਟਰ ਨੇ, ਉਹਨਾਂ ਦੇ ਅੰਦਰ ਵੀ ਇਹ ਤੌਖਲਾ ਤਾਂ ਹੈ ਵੀ ਜੇ ਗੱਲ ਉਧਰ ਨੂੰ ਤੁਰ ਪਈ, ਜਾਂਚ ਨਾਲ ਉਹ ਵੀ ਹੋ ਗਈ, ਫਿਰ ਕੀ ਬਣੇਗਾ? ਤਾਂ ਇਸ ਮਾਮਲੇ, ਦੋਨਾਂ ਮਾਮਲਿਆਂ ਦੇ ਵਿੱਚ ਜਿਹੜੇ ਵੱਡੇ ਪੁਲਿਸ ਅਧਿਕਾਰੀ ਨੇ, ਜਿਵੇਂ ਕਿ ਡਾਕਟਰ ਨਾਨਕ ਸਿੰਘ ਐਸਐਸਪੀ ਸੀ ਉਸ ਟਾਈਮ ਪਟਿਆਲੇ ਦੇ, ਜਦੋਂ ਇਹ ਦੋਨੇ ਘਟਨਾਵਾਂ ਵਾਪਰੀਆਂ ਨੇ, ਤਾਂ ਦੋਸ਼ ਐਸਐਸਪੀ ਤੇ ਵੀ ਕਰਨਲ ਬਾਠ ਦੀ ਪਤਨੀ ਤੇ ਪਰਿਵਾਰ ਨੇ ਬੜੇ ਲਾਏ। ਸਿੱਧਾ ਕਿਹਾ ਗਿਆ ਵੀ ਐਸਐਸਪੀ ਸਾਹਿਬ ਬਚਾ ਰਹੇ ਆ, ਪੁਲਿਸ ਮੁਖੀ ਜ਼ਿਲ੍ਹੇ ਦੇ ਜਿਹੜੇ ਉਹ ਬਚਾ ਰਹੇ ਆ ਇਹਨਾਂ ਨੂੰ। ਤਾਂ ਜੇ ਸੀਬੀਆਈ ਦੀ ਜਾਂਚ ਹੋਈ ਤਾਂ ਉਹ ਫਿਰ ਇੱਧਰ ਨੂੰ ਵੀ ਜਾਏਗੀ ਵੀ ਪੁਲਿਸ ਅਫਸਰਾਂ ਨੇ ਐਨਕਾਊਂਟਰ ਕੀਤਾ, ਕਿਵੇਂ ਕੀਤਾ। ਜੇ ਕਰਨਲ ਬਾਠ ਤੇ ਉਹਦੇ ਪੁੱਤਰ ਦੀ ਕੁੱਟਮਾਰ ਹੋਈ ਤਾਂ ਪਹਿਲੇ ਕਈ ਦਿਨ ਤੱਕ ਜੋ ਚੱਲਿਆ ਉਹ ਕਿਉਂ ਚੱਲਿਆ? ਜਿਹੜਾ ਜ਼ਿਲ੍ਹਾ ਪੁਲਿਸ ਮੁਖੀ ਸੀ ਉਹ ਕੀ ਕਰਦਾ ਸੀ? ਅੱਜ ਕੱਲ੍ਹ ਮੈਂ ਦੱਸ ਦਿਆਂ, ਜਿਹੜਾ ਉਸ ਟਾਈਮ ਐਸਐਸਪੀ ਸੀ ਪਟਿਆਲਾ ਦਾ ਨਾਨਕ ਸਿੰਘ, ਅੱਜ ਕੱਲ੍ਹ ਉਹ ਉੱਪਰਲੇ ਅਹੁਦੇ ਤੇ ਚਲਾ ਗਿਆ, ਉਹ ਡੀਆਈਜੀ ਬਣ ਚੁੱਕਿਆ। ਫਿਰ ਜਾਂਚ ਉਧਰ ਨੂੰ ਵੀ ਜਾਏਗੀ, ਜਾ ਸਕਦੀ ਹੈ, ਫਿਰ ਕੀ ਬਣੇਗਾ? ਅਸਲ 'ਚ ਸਾਰੇ ਕੁਝ ਤੋਂ ਪੁਲਿਸ ਜਿਹੜੀ ਆ ਉਹ ਲਾਜ਼ਮੀ ਤੌਰ ਤੇ ਘਬਰਾਉਂਦੀ ਹੋ ਸਕਦੀ ਆ। ਇਸੇ ਕਰਕੇ ਸੁਪਰੀਮ ਕੋਰਟ 'ਚ ਗਏ ਸੀ ਕਿ ਸੀਬੀਆਈ ਤੋਂ ਜਾਂਚ ਨਾ ਕਰਵਾਈ ਜਾਵੇ, ਤੇ ਪਰ ਸੀਬੀਆਈ ਉੱਥੇ ਆਪਣਾ ਪੱਖ ਵੀ ਰੱਖਦੀ ਹੈ। ਤਾਂ ਫਿਰ ਜਿਹੜੀ ਸੁਪਰੀਮ ਕੋਰਟ ਹੈ, ਸੁਪਰੀਮ ਕੋਰਟ ਨੇ ਉਹਨਾਂ ਦਾ ਜਿਹੜਾ ਇਹ ਪਟੀਸ਼ਨ ਸੀ ਉਹ ਰੱਦ ਕਰ ਦਿੱਤੀ ਹੈ ਤੇ ਹੁਣ ਸੀਬੀਆਈ ਹੀ ਜਾਂਚ ਕਰੇਗੀ। ਨਿਕਲ ਕੇ ਕੀ ਆਏਗਾ ਇਹ ਆਉਣ ਵਾਲਾ ਟਾਈਮ ਦੱਸੇਗਾ। ਅੱਜ ਆਪਾਂ ਕੋਈ ਇਹਦੇ ਤੇ ਇਹ ਨਹੀਂ ਕਹਿ ਸਕਦੇ ਕਿ ਫਲਾਣਾ ਸੱਚਾ ਤੇ ਫਲਾਣਾ ਝੂਠਾ, ਪੁਲਿਸ ਵਾਲੇ ਝੂਠੇ ਨੇ ਕਿ ਕਰਨਲ। ਇਹ ਅਸਲ ਮਾਮਲਾ ਕੀ ਹੈ ਇਹ ਤਾਂ ਸੀਬੀਆਈ ਦੀ ਜਾਂਚ ਕੱਢ ਕੇ ਲਿਆਏਗੀ ਤੇ ਅਦਾਲਤ ਫਿਰ ਕੇਸ ਨੂੰ ਸੁਣ ਕੇ ਸਜ਼ਾ ਦੇਵੇਗੀ।
ਤੁਸੀਂ ਇਹਦੇ ਬਾਰੇ ਆਪਣਾ ਵਿਚਾਰ ਲਿਖ ਸਕਦੇ ਹੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ। ਮੇਰੀ ਇੱਕ ਬੇਨਤੀ ਹੈ ਸਭ ਤੋਂ ਪਹਿਲਾਂ ਕਿ ਆਪਣੇ ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਤੇ ਫੋਲੋ ਕਰ ਲਓ ਤੇ ਜਿਹੜਾ ਘੰਟੀ ਵਾਲਾ ਬੈਲ ਵਾਲਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ ਤਾਂ ਕਿ ਸਭ ਤੋਂ ਪਹਿਲਾਂ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਪਹੁੰਚਦੀ ਰਹੇ।